ਕਬੀਰ ਮਰਤਾ ਮਰਤਾ ਜਗ ਮੁਆ, ਇਹ ਜਗਤ ਮਮਤਾ ਮੂਆ। ਜੀਵਣ ਕੀ ਬਿਧ ਨਾਹਿ। ਅਤਿ ਸੁੰਦਰ ਕੁਲੀਨ ਚਤੁਰ, ਮੁਖ ਗਿਆਨੀ ਧਨਵੰਤ। ਮਿਰਤਕ ਕਹੀਐ ਨਾਨਕਾ, ਜੇ ਪ੍ਰੀਤ ਨਹੀਂ ਭਗਵੰਤ। ਜੀਵਣ ਕੀ ਬਿਧ ਨਾਹਿ, ਸੋ ਜੀਵਿਆ ਜਿਸ ਮਨ ਵਸਿਆ ਸੋਏ। ਨਾਨਕ ਅਵਰ ਨ ਜੀਵੈ ਕੋਏ। ਜੇ ਜੀਵੈ ਪਤ ਲੱਥੀ ਜਾਏ, ਜੇ ਜੀਵੈ ਪਤ ਲੱਥੀ ਜਾਏ, ਜੀਵਣ ਕੀ ਬਿਧ ਨਾਹਿ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਕਬੀਰ ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣੈ ਕੋਏ। ਐਸੀ ਮਰਨੀ ਜੋ ਮਰੈ। ਕਰੋ ਕਿਰਪਾ ਜੀ, ਐਸੀ, ਫਿਰ ਬੋਲੋ ਇੱਕ ਵਾਰ, ਐਸੀ ਮਰਨੀ, ਐਸੀ ਮਰਨੀ ਜੋ ਮਰੈ, ਸੂਰਾ ਸੋ ਪਹਿਚਾਨੀਐ, ਜੋ ਲਰੈ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨ ਛਾਡੈ ਖੇਤ। ਐਸੀ ਮਰਨੀ ਜੋ ਮਰੈ, ਪੁਰਜਾ ਪੁਰਜਾ ਕਟ ਮਰੈ, ਸ਼ਬਦ ਮਰੋ ਫਿਰ ਜੀਵੋ ਸਦ ਹੀ, ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨ ਹੋਈ। ਐਸੀ ਮਰਨੀ ਜੋ ਮਰੈ, ਸੋ ਗੁਰ ਕਰੋ ਜੇ ਬਹੁਰ ਨ ਕਰਨਾ, ਸੋ ਧਿਆਨ ਧਰੋ ਜੇ ਬਹੁਰ ਨ ਧਰਨਾ, ਸੋ ਪਦ ਰਵੋ ਜੇ ਬਹੁਰ ਨ ਰਵਨਾ। ਐਸੇ ਮਰੋ ਫਿਰ ਬਹੁਰ ਨ ਮਰਨਾ, ਐਸੀ ਮਰਨੀ ਜੋ ਮਰੈ। ਕਰੋ ਕਿਰਪਾ। ਐਸੀ ਮਰਨੀ। ਮਰਨੋ ਮਰਨ ਕਹੈ ਸਭ ਕੋਈ, ਮਰਨੋ ਮਰਨ ਕਹੈ ਸਭ ਕੋਈ, ਸਹਜੇ ਮਰੇ ਅਮਰ ਹੋਏ ਸੋਈ। ਐਸੀ ਮਰਨੀ ਜੋ ਮਰੈ। ਜਿਹ ਮਰਨੈ ਸਭ ਜਗਤ ਤਰਾਸਿਆ, ਸੋ ਮਰਨਾ ਗੁਰ ਸ਼ਬਦ ਪਰਗਾਸਿਆ। ਐਸੀ ਮਰਨੀ ਜੋ ਮਰੈ, ਬਹੁਰ ਨ ਮਰਨਾ ਹੋਏ। ਕਬੀਰ ਜਿਸ ਮਰਨੇ ਤੇ ਜਗ ਡਰੈ, ਜਿਸ ਮਰਨੇ ਤੇ, ਹਾਂਜੀ, ਜਿਸ ਮਰਨੇ ਤੇ ਮੇਰੇ ਮਨ, ਮੇਰੇ ਮਨ ਆਨੰਦ। ਮਰਨੇ ਹੀ ਤੇ ਪਾਈਐ ਪੂਰਨ ਪਰਮਾ ਨੰਦ। ਐਸੀ ਮਰਨੀ, ਚੜ੍ਹਦੀ ਕਲਾ ਚ, ਐਸੀ ਮਰਨੀ। ਗੁਰੂ ਕੇ ਲਾਲਾਂ ਦੀ ਸ਼ਹੀਦੀ ਵਾਲੀ ਰਾਤ ਹੈ, ਦਿਨ ਹੈ। ਕਰੋ ਕਿਰਪਾ। ਐਸੀ ਮਰਨੀ ਬਹੁਰ ਨ ਮਰਨਾ। ਜੋ ਆਸ਼ਿਕ ਹੈ ਸ਼ਹਾਦਤ ਕੇ, ਇਹ ਕਿਸੇ ਸੱਜਣ ਦਾ ਸ਼ੇਅਰ ਹੈ। जो आशिक हैं शहादत के, वो जीना छोड़ देते हैं।
जो आशिक हैं शहादत के, वो जीना छोड़ देते हैं। खिलौना समझ के जिस्म को खुशी से फोड़ देते हैं। ना हूरों की हसरत, ना ताजों की चाहत, ना हूरों की हसरत, ना ताजों की चाहत, खुदा भी दे खुदाई तो खुदाई मोड़ देते हैं। खुदा भी दे खुदाई तो खुदाई मोड़ देते हैं। ऐसी मरनी जो मरै, ਕਰੋ ਕਿਰਪਾ, ਐਸੀ, ਫਿਰ ਇੱਕ ਵਾਰ ਬੋਲ ਦਿਓ, ਐਸੀ ਮਰਨੀ ਬਹੁਰ ਨਾ ਮਰਨਾ। ਸਿਰ ਝੁਕਾ ਕੇ ਆਦਰ ਕਰਾਂ ਨੀਹਾਂ ਵਿੱਚ ਖਲੋਤਿਆਂ ਦਾ। ਦੇਣ ਕੋਈ ਨਹੀਂ ਦੇ ਸਕਦਾ ਕੋਈ ਮਾਂ ਗੁਜਰੀ ਦੇ, ਬੋਲੋ, ਮਾਂ ਗੁਜਰੀ ਦੇ। ਦੇਣ ਕੋਈ ਨਹੀਂ ਦੇ ਸਕਦਾ ਕੋਈ ਮਾਂ ਗੁਜਰੀ ਦੇ, ਮਾਂ ਗੁਜਰੀ ਦੇ, ਬੋਲੋ, ਮਾਂ ਗੁਜਰੀ ਦੇ ਪੋਤਿਆਂ ਦਾ। ਸੱਚੇ ਸਤਿਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੱਚੇ ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਕੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਨੂੰ ਮਨਾਉਂਦਿਆਂ ਹੋਇਆਂ ਅੱਜ ਰਾਤਰੀ ਦੇ ਵਿਸ਼ੇਸ਼ ਦੀਵਾਨ, ਤੀਸਰੇ ਦੀਵਾਨ ਹਨ। ਦਾਸਰੇ ਤੋਂ ਪਹਿਲਾਂ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ, ਤਿੰਨਾਂ ਦੇ ਜਥੇ ਪਾਸੋਂ ਆਪ ਜੀ ਨੇ ਗੁਰਬਾਣੀ, ਹਰ ਜਸ, ਕੀਰਤਨ, ਧਾਰਮਿਕ ਕਵਿਤਾਵਾਂ ਸਰਵਣ ਕੀਤੀਆਂ। ਅਜੋਕੇ ਹਾਲਾਤਾਂ ਦੀ ਉਹ ਗੱਲ ਕਵਿਤਾ ਰੂਪ ਵਿੱਚ ਆਪ ਜੀ ਦੇ ਸਨਮੁਖ ਰੱਖ ਕੇ ਗਏ ਹਨ।
ਅੱਜ 13 ਪੋਹ ਹੈ। ਬੈਠਾ ਮਹਿਸੂਸ ਕਰ ਰਿਹਾ ਸਾਂ ਬਾਬਾ ਨਾਨਕਾ, ਮੈਨੂੰ ਲੱਗਦਾ ਵੀ 13 ਪੋਹ ਦੀ ਗੱਲ ਬਾਬਾ ਨਾਨਕ ਹੀ ਕਰ ਗਿਆ, ਜਦੋਂ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਬੈਠਾ ਬਾਬਾ 13 13 ਕਰੀ ਜਾਂਦਾ ਹੈ। ਕਿਤੇ ਬਾਬਾ ਇਸੇ 13 ਪੋਹ ਵੱਲ ਇਸ਼ਾਰਾ ਨਾ ਕਰਦਾ ਹੋਵੇ। ਪੱਥਰਾਂ ਦੀ ਗੱਲ, ਜੇ ਸਾਹਿਬਜ਼ਾਦਿਆਂ ਦੇ ਮੱਥਿਆਂ ਦੇ ਉੱਤੇ ਜ਼ਾਲਮਾਂ ਨੇ ਗੁਲੇਲਾਂ ਦੇ ਨਾਲ ਪੱਥਰ ਬੰਨ੍ਹ ਬੰਨ੍ਹ ਕੇ ਮਾਰੇ ਆ, ਤੇ ਇਦਾਂ ਮਹਿਸੂਸ ਹੁੰਦਾ ਹੈ ਬਾਬਾ ਸੱਚ ਦੀ ਗੱਲ ਕਰਨ ਵਾਸਤੇ ਬਗਦਾਦ ਦੀ ਧਰਤੀ ਤੇ ਗਏ, ਤੇ ਜਦੋਂ ਬਾਬੇ ਨੇ ਰਾਗ ਗਾਏ, ਬਗਦਾਦ ਦਾ ਰਾਜਾ, ਯਾਦ ਰੱਖਿਓ, ਜਦੋਂ ਕਿਸੇ ਧਰਮੀ ਬੰਦੇ ਨੂੰ, ਸੱਚ ਦੇ ਮਾਰਗ ਤੇ ਚੱਲਣ ਵਾਲੇ ਬੰਦੇ ਨੂੰ, ਜਦੋਂ ਧਾਰਮਿਕ ਬੰਦਿਆਂ ਨੂੰ ਵੀ ਲੱਗੇ ਵੀ ਇਹ ਸਾਡੇ ਤੇ ਭਾਰੂ ਹੈ, ਤੇ ਜਦੋਂ ਰਾਜਨੀਤਿਕ ਬੰਦਿਆਂ ਨੂੰ ਵੀ ਲੱਗੇ ਵੀ ਇਹ ਸਾਡੇ ਤੇ ਭਾਰੂ ਹੈ, ਖਿਮਾ ਕਰਿਓ, ਖਿਮਾ ਮੰਗ ਕੇ ਬੇਨਤੀ ਕਰਨ ਲੱਗਾ। ਜਦੋਂ ਰਾਜਨੀਤਿਕ ਬੰਦਿਆਂ ਨੂੰ ਵੀ ਲੱਗਦਾ ਵੀ ਇਹ ਸਾਡੇ ਤੇ ਭਾਰੂ ਪੈ ਰਿਹਾ ਹੈ, ਧਾਰਮਿਕ ਬੰਦਿਆਂ ਨੂੰ ਵੀ, ਉਹਨਾਂ ਕੋਲ ਧਰਮ ਨਹੀਂ ਹੁੰਦਾ, ਕੇਵਲ ਧਰਮ ਦਾ ਦਿਖਾਵਾ ਹੁੰਦਾ ਹੈ। ਜਦੋਂ ਉਹਨਾਂ ਬੰਦਿਆਂ ਨੂੰ ਲੱਗਦਾ ਵੀ ਸਾਡੇ ਤੇ ਭਾਰੂ ਪੈ ਰਿਹਾ, ਫਿਰ ਉਹ ਦੋਵੇਂ ਇਕੱਠੇ ਹੁੰਦੇ ਨੇ। ਬਗਦਾਦ ਦੀ ਧਰਤੀ ਤੇ ਵੀ ਇਦਾਂ ਹੀ ਹੋਇਆ ਨਾ। ਬਗਦਾਦ ਦਾ ਰਾਜਾ ਤੇ ਉੱਥੇ ਕਾਜੀ ਮੌਲਵੀ ਇਕੱਠੇ ਹੋ ਗਏ। ਇਕੱਠੇ ਹੋ ਕੇ ਕਹਿੰਦੇ ਕੀ, ਕਹਿਣ ਲੱਗੇ ਬਗਦਾਦ ਵਿੱਚ ਰਾਗ ਦੀ ਮਨਾਹੀ ਹੈ ਤੇ ਬਾਬੇ ਨਾਨਕ ਨੇ ਰਾਗ ਗਾਤਾ। ਫਰਮਾਨ ਜਾਰੀ ਕਰ ਦਿੱਤਾ, ਫਤਵਾ ਬਾਬੇ ਨਾਨਕ ਤੇ ਵੀ ਲਾਇਆ ਸੀ। ਕਹਿਣ ਲੱਗੇ ਪੱਥਰ ਮਾਰ ਮਾਰ ਕੇ ਮਾਰ ਦਿਓ, ਤੇ ਆਏ ਵੀ ਸਨ ਪੱਥਰ ਲੈ ਕੇ ਮਾਰਨ। ਇਹ ਜਿਹੜੇ ਸੱਚ ਦੇ ਮਾਰਗ ਦੇ ਪੰਧੀ ਨੇ, ਪੱਥਰਾਂ ਦੇ ਨਾਲ, ਯਾਦ ਰੱਖਿਓ, ਨਾਲ ਤੁਹਾਡੇ ਅੱਗੇ ਅਰਜ਼ ਕਰਦੇ ਹਾਂ, ਦੋ ਤਰ੍ਹਾਂ ਦੇ ਲੋਕ ਹੁੰਦੇ ਨੇ, ਇੱਕ ਪੱਥਰ ਦਿਲ ਹੁੰਦੇ ਨੇ, ਇੱਕ ਮੋਮ ਦਿਲ ਹੁੰਦੇ ਨੇ। ਬਾਣੀ ਵਿੱਚ ਗੁਰਦੇਵ ਜੀ ਨੇ ਜ਼ਿਕਰ ਕੀਤਾ, ਕਹਿਣ ਲੱਗੇ ਮੁਸਲਮਾਨ ਮੋਮ ਦਿਲ ਹੋਵੇ। ਮੋਮ ਦਿਲ ਸਮਝਦੇ ਹੋ? ਜਿਹਦੇ ਦਿਲ ਵਿੱਚ ਦਇਆ ਹੈ, ਜਿਹਦੇ ਦਿਲ ਵਿੱਚ ਤਰਸ ਹੈ, ਜਿਹਦਾ ਦਿਲ ਪਿਘਲ ਆਉਂਦਾ ਹੈ, ਜਿਵੇਂ ਮੋਮ ਪਿਘਲਦੀ ਹੈ ਮਾੜਾ ਜਿਹਾ ਸੇਕ ਲੱਗਣ ਤੇ।
ਇੱਕ ਮੋਮ ਦਿਲ ਹੁੰਦੇ ਨੇ, ਇੱਕ ਪੱਥਰ ਦਿਲ ਹੁੰਦੇ ਨੇ। ਜਿਹੜੇ ਪੱਥਰ ਦਿਲ ਹੁੰਦੇ ਨੇ, ਉਹ ਪੱਥਰ ਚੁੱਕ ਲੈਂਦੇ ਨੇ। ਯਾਦ ਰੱਖਿਓ ਜੀ। ਤੇ ਨਾਲ ਹੋਰ ਇੱਕ ਬੇਨਤੀ ਕਰ ਜਾਵਾਂ, ਕਈ ਵਾਰੀ ਐਸਾ ਵੀ ਹੁੰਦਾ ਵੀ ਪੱਥਰਾਂ ਦੀ ਮੂਰਤਾਂ ਪੂਜਦਿਆਂ ਪੂਜਦਿਆਂ ਵੀ ਕਈ ਵਾਰੀ ਲੋਕ ਪੱਥਰ ਹੀ ਹੋ ਜਾਂਦੇ ਆ। ਧੰਨ ਗੁਰੂ ਨਾਨਕ ਸਾਹਿਬ ਸੱਚੇ ਸਤਿਗੁਰੂ ਜੀ ਮਹਾਰਾਜ, ਉਹਨਾਂ ਨੇ ਵੀ ਦੱਸ ਦਿੱਤਾ ਵੀ ਜੇ ਸੱਚ ਦੇ ਮਾਰਗ ਦੇ ਪੰਧੀ ਬਣਨਾ ਹੈ, ਸੱਚ ਦੇ ਰਾਹ ਤੇ ਤੁਰਨਾ ਹੈ, ਤਾਂ ਫਿਰ ਸੱਜਣੋ ਪੱਥਰਾਂ ਦੇ ਨਾਲ ਤੇ ਵਾਹ ਵਾਸਤਾ ਪੈਣਾ ਹੀ ਆ ਨਾ। ਵਲੀ ਕੰਧਾਰੀ ਨੇ ਕੀ ਰੋੜਿਆ ਸੀ? ਬਾਬੇ ਨਾਨਕ ਜੀ ਦਾ ਜੀਵਨ ਤੁਹਾਡੇ ਅੱਗੇ ਹੀ ਆ ਨਾ। ਵਲੀ ਕੰਧਾਰੀ ਨੇ ਕੀ ਰੋੜਿਆ ਸੀ ਜਿੱਥੇ ਪੰਜਾ ਸਾਹਿਬ ਹੈ? ਪੱਥਰ ਹੀ ਰੋੜਿਆ ਨਾ ਉਤੋਂ, ਤੇ ਬਾਬੇ ਨੇ ਰੋਕ ਲਿਆ। ਯਾਦ ਰੱਖਿਓ ਜੀ, ਬਾਬੇ ਨੇ ਰੋਕ ਲਿਆ। ਪਰ ਇੱਧਰ ਪੱਥਰ ਰੁਕੇ ਨਹੀਂ, ਆਪਣੇ ਮੁਖ ਦੇ ਉੱਤੇ ਪੱਥਰ ਖਾ ਕੇ ਦੱਸ ਰਹੇ ਆ ਕਿ ਅਸੀਂ ਸੱਚ ਲਈ ਮਰ ਮਿਟਣਾ ਜਾਣਦੇ ਹਾਂ। ਆਓ ਗੁਰਮੁਖੋ, ਸਾਹਿਬਜ਼ਾਦਿਆਂ ਦੇ ਇਤਿਹਾਸ ਦੀ ਵਿਚਾਰ ਦੀ ਲੜੀ ਜਿੱਥੋਂ ਕੱਲ੍ਹ ਛੱਡੀ ਉੱਥੋਂ ਸ਼ੁਰੂ ਕਰੀਏ। ਦਾਤਾਰ ਜੀ ਦੇ ਚਰਨਾਂ 'ਚ ਅਰਦਾਸ ਕਰਿਓ ਵੀ ਸਤਿਗੁਰੂ ਤਰੁੱਠ ਕੇ ਆਪਣੇ ਦਰ ਘਰ ਦੀ ਸੇਵਾ ਕਰਵਾ ਲੈਣ। ਤੁਹਾਡੀਆਂ ਅਰਦਾਸਾਂ ਨਾਲ ਹੋਣੀ ਆ, ਕਲਗੀਧਰ ਸਤਿਗੁਰੂ ਦੀ ਬਖਸ਼ਿਸ਼ ਨਾਲ ਹੋਣੀ ਆ, ਮਾਂ ਦੀਆਂ ਅਸੀਸਾਂ ਨਾਲ ਹੋਣੀ ਆ, ਸ਼ਹੀਦਾਂ ਦੀਆਂ ਬਖਸ਼ਿਸ਼ਾਂ ਨਾਲ ਹੋਣੀ ਆ। ਆਓ ਪਿਆਰ ਵਿੱਚ ਭਿੱਜ ਕੇ ਸਭ ਤੋਂ ਪਹਿਲਾਂ ਕਲਗੀਧਰ ਬਾਪੂ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ, ਉਸ ਫਤਿਹ ਦੇ ਨਾਲ ਸਾਰੇ ਸਾਂਝ ਬਣਾਈਏ ਜੀ। ਪਿਆਰ ਵਿੱਚ ਭਿੱਜ ਕੇ ਬੁਲੰਦ ਆਵਾਜ਼ ਤੇ ਚੜ੍ਹਦੀ ਕਲਾ ਵਿੱਚ ਆਖਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੇਂ ਦੀਆਂ ਹਕੂਮਤਾਂ ਹਮੇਸ਼ਾ ਹੀ ਯਤਨ ਕਰਦੀਆਂ ਨੇ ਕਿ ਧਰਮੀ ਬੰਦਿਆਂ ਨਾਲ ਧੋਖਾ ਕਰੀਏ। ਵੈਸੇ ਤੁਹਾਡੇ ਅੱਗੇ ਇੱਕ ਬੇਨਤੀ ਕਰਾਂ, ਰਾਜਨੀਤਿਕ ਬੰਦਿਆਂ ਕੋਲ ਧੋਖਾ ਹੀ ਹੁੰਦਾ ਹੈ।
ਜਦੋਂ ਕਚਹਿਰੀ ਦੇ ਵਿੱਚ ਦੂਜੇ ਦਿਨ ਗੁਰੂ ਕਿਆਂ ਲਾਲਾਂ ਨੇ ਪੇਸ਼ੀ ਭੁਗਤਣ ਜਾਣਾ ਤੇ ਕੀ ਕੀਤਾ ਉਹਨਾਂ ਨੇ? ਵੱਡਾ ਦਰਵਾਜ਼ਾ ਬੰਦ ਕੀਤਾ। ਗੱਲ ਤੇ ਇੰਨੀ ਆ ਨਾ ਵੀ ਇਹਨਾਂ ਦਾ ਸਿਰ ਝੁਕਾ ਲਈਏ। ਗੱਲ ਇੰਨੀ ਆ ਬਈ ਇਹਨਾਂ ਦਾ ਸਿਰ ਝੁਕ ਜਾਵੇ, ਪਰ ਨਹੀਂ ਝੁਕਿਆ। ਤੁਹਾਡੇ ਅੱਗੇ ਇੱਕ ਬੇਨਤੀ ਹੋਰ ਕਰਾਂ, ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ, ਮੈਂ ਦੇਖ ਰਿਹਾ ਸਾਂ, ਕੁਝ ਕੁ ਬੱਚਿਆਂ ਨੂੰ ਬਾਲ ਪੁਰਸਕਾਰ ਦਿੱਤਾ, 17 ਕੁ ਬੱਚਿਆਂ ਨੂੰ ਸ਼ਾਇਦ ਬਾਲ ਪੁਰਸਕਾਰ। ਜਿਨ੍ਹਾਂ ਨੂੰ ਪੁਰਸਕਾਰ ਦਿੱਤੇ ਗਏ ਉਹਨਾਂ ਦੇ ਹੱਥ ਵਿੱਚ ਇੱਕ ਝੰਡਾ ਵੀ ਫੜਿਆ। ਠੀਕ ਹੈ, ਜਿਨ੍ਹਾਂ ਨੂੰ ਪੁਰਸਕਾਰ ਬੱਚਿਆਂ ਨੂੰ ਦਿੱਤੇ ਦੇਣ, ਕੋਈ ਗੱਲ ਨਹੀਂ। ਉਹਨਾਂ ਦੇ ਹੱਥ ਵਿੱਚ ਇੱਕ ਝੰਡਾ ਫੜਿਆ ਹੋਇਆ, ਠੀਕ ਹੈ, ਝੰਡਾ ਵੀ ਮੁਬਾਰਕ ਹੈ, ਦੇਸ਼ ਦਾ ਝੰਡਾ ਹੈ। ਇੱਕ ਦੇਸ਼ ਦਾ ਝੰਡਾ ਹੁੰਦਾ, ਇੱਕ ਕੌਮ ਦਾ ਝੰਡਾ ਹੁੰਦਾ ਹੈ, ਚੇਤੇ ਰੱਖਿਓ। ਤੇ ਜਿਹੜੇ ਝੁੱਲਦੇ ਹੋਏ ਨਿਸ਼ਾਨ ਸਾਹਿਬ ਹੁੰਦੇ ਆ ਨਾ, ਇਹ ਜਿਉਂਦੀਆਂ ਜਾਗਦੀਆਂ ਕੌਮਾਂ ਦੇ ਹੁੰਦੇ ਆ, ਇਹ ਵੀ ਧਿਆਨ 'ਚ ਰੱਖਿਓ। ਤੁਹਾਨੂੰ ਪਤਾ ਵੀ ਇਹ ਨਿਸ਼ਾਨ ਸਾਹਿਬ ਕਿਉਂ ਝੁੱਲ ਰਹੇ ਅੱਜ ਵੀ, ਕਿਉਂ ਝੁੱਲਦੇ ਆ? ਕਦੇ ਦਿੱਲੀ ਦੀ ਧਰਤੀ ਤੋਂ ਇੱਕ ਆਵਾਜ਼ ਆਉਂਦੀ ਹੈ, ਜਿਸ ਦਿਨ ਬਾਪੂ ਗੁਰੂ ਤੇਗ ਬਹਾਦਰ ਸਾਹਿਬ ਦੇ ਧੜ ਦਾ ਸੰਸਕਾਰ ਹੁੰਦਾ ਨਾ, ਉਦਣ ਆਵਾਜ਼ ਆਈ ਇੱਕ। ਉਹ ਆਵਾਜ਼ ਕਿਹੜੀ ਆ ਭਲਾ? ਉਹ ਆਵਾਜ਼ ਹੈ ਜਦੋਂ ਲੱਖੀ ਸ਼ਾਹ ਵਣਜਾਰੇ ਦੇ ਘਰ ਨੂੰ ਅੱਗ ਲੱਗੀ, ਉਹਨੇ ਆਪਣੇ ਹੱਥਾਂ ਨਾਲ ਲਾਈ। ਜਦੋਂ ਅੱਗ ਦੀਆਂ ਲਾਟਾਂ ਨਿਕਲੀਆਂ, ਲੋਕਾਂ 'ਚ ਰੌਲਾ ਪੈ ਗਿਆ, ਓਏ ਲੱਖੀ ਸ਼ਾਹ ਦੇ ਘਰ ਨੂੰ ਅੱਗ ਲੱਗ ਗਈ, ਕੋਈ ਅੱਗੇ ਆਓ, ਪਾਣੀ ਪਾਓ, ਅੱਗ ਬੁਝਾਓ। ਲੋਕ ਭੱਜੇ ਆਏ, ਜੋ ਕੁਝ ਵੀ ਹੱਥ ਵਿੱਚ ਆਇਆ ਭਾਂਡੇ ਫੜ ਕੇ ਪਾਣੀ ਪਾਉਣ ਲਈ ਵੀ ਅੱਗ ਬੁਝਾਈਏ, ਪਾਣੀ ਪਾਈਏ, ਅੱਗ ਬੁਝਾਈਏ। ਇੱਕ ਰੱਬ ਦਾ ਪਿਆਰਾ ਰੰਗ ਰਤੜੀ ਰੂਹ ਰਸਤੇ ਵਿੱਚ ਖਲੋਤੇ ਲੋਕਾਂ ਨੂੰ ਆਵਾਜ਼ ਦੇ ਕੇ ਕਹਿੰਦਾ, ਕੋਈ ਪਾਣੀ ਨਾ ਪਾਇਓ ਤੇ ਕੋਈ ਅੱਗ ਨਾ ਬੁਝਾਇਓ। ਲੋਕਾਂ ਆਖਿਆ ਕਿਉਂ? ਤੈਨੂੰ ਤੇ ਇਸ ਵੇਲੇ ਖੁਦ ਹੱਥ ਵਿੱਚ ਕੋਈ ਭਾਂਡਾ ਫੜ ਕੇ ਪਾਣੀ ਪਾਉਣਾ ਚਾਹੀਦਾ, ਅੱਗ ਬੁਝਾਉਣੀ ਚਾਹੀਦੀ ਹੈ। ਉਹ ਕਹਿੰਦਾ ਨਾ ਨਾ, ਕੋਈ ਪਾਣੀ ਨਾ ਪਾਇਓ ਤੇ ਕੋਈ ਅੱਗ ਨਾ ਬੁਝਾਇਓ। ਲੋਕਾਂ ਆਖਿਆ ਕਿਉਂ? ਕਹਿਣ ਲੱਗਾ ਜਿੰਨੀਆਂ ਉੱਚੀਆਂ ਅੱਗ ਦੀਆਂ ਲਪਟਾਂ ਜਾਣਗੀਆਂ, ਓਨੇ ਉੱਚੇ ਗੁਰੂ ਤੇਗ ਬਹਾਦਰ ਸਾਹਿਬ ਦੇ ਨਿਸ਼ਾਨ ਸਾਹਿਬ ਝੂਲਣਗੇ।
ਇਹ ਕਿਤੇ ਐਵੇਂ ਥੋੜ੍ਹੀ ਝੂਲਦੇ ਐ। ਆ ਜਿਸ ਦਿਨ ਬਾਪੂ, ਜਿਸ ਦਿਨ ਗੜ੍ਹੀ ਨੂੰ ਘੇਰਾ ਪੈਂਦਾ ਹੈ, ਜਿਸ ਦਿਨ ਗੜ੍ਹੀ ਨੂੰ ਘੇਰਾ ਪੈਂਦਾ ਹੈ, ਤੇ ਗੜ੍ਹੀ ਦੇ ਬਾਹਰ ਜਿਹੜਾ 10 ਲੱਖ ਦਾ ਮੁਲਖਈਆ ਸੀ ਨਾ, ਉਹ ਆਵਾਜ਼ਾਂ ਦੇ ਦੇ ਕੇ ਕਹਿੰਦਾ ਸੀ ਕਿ ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਕਾਬੂ ਆ ਗਏ, ਅੱਜ ਗੁਰੂ ਦੇ ਸਾਹਿਬਜ਼ਾਦੇ ਕਾਬੂ ਆ ਗਏ, ਅੱਜ ਗੁਰੂ ਦੇ ਸਿੱਖ ਸਾਡੇ ਕਾਬੂ ਆ ਗਏ, ਘੇਰ ਲਏ। ਗੜ੍ਹੀ ਹੈ, ਇਹ ਕਿਹੜਾ ਆਨੰਦਗੜ੍ਹ ਦਾ ਕਿਲ੍ਹਾ ਹੈ? ਇਹ ਕਿਹੜਾ ਆਨੰਦਗੜ੍ਹ ਦਾ ਕਿਲ੍ਹਾ ਹੈ? ਇੱਕ ਵਿਦਵਾਨ ਬੜਾ ਪਿਆਰਾ ਲਿਖਦਾ, ਕਹਿਣ ਲੱਗਾ, ਜ਼ਾਲਮਾਂ ਨੇ ਸੋਚਿਆ ਸੀ ਕਿ ਆਨੰਦਗੜ੍ਹ ਨੂੰ ਢਾਹ ਦਿਆਂਗਾ, ਆਨੰਦਗੜ੍ਹ ਖਤਮ ਕਰ ਦਿਆਂਗਾ। ਆਨੰਦਗੜ੍ਹ ਤੇ ਉਹਨੇ ਖਤਮ ਕੀ ਕਰਨਾ ਸੀ, ਇੱਧਰ ਫਤਿਹਗੜ੍ਹ ਉਸਰ ਗਿਆ ਹੈ। ਆਨੰਦਗੜ੍ਹ ਵੀ ਖਤਮ ਨਹੀਂ ਹੋਣਾ। ਜਿਹੜਾ 10 ਲੱਖ ਦਾ ਮੁਲਖਈਆ ਘੇਰਾ ਪਾ ਕੇ ਬੈਠਾ ਨਾ, ਉਹ ਆਵਾਜ਼ਾਂ ਦੇ ਦੇ ਕਹਿੰਦੇ, ਕਹਿੰਦੇ, ਕਹਿੰਦੇ ਅੱਜ ਕਾਬੂ ਆ ਗਏ। ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਤੇ ਉਹਦੇ ਸਿੱਖਾਂ ਨੂੰ ਅੱਜ ਆਪਾਂ ਮਾਰ ਮੁਕਾਵਾਂਗੇ ਤੇ ਸਿੱਖੀ ਦਾ ਨਾਮੋ ਨਿਸ਼ਾਨ ਮਿਟਾਵਾਂਗੇ। ਤੇ ਬਾਪੂ ਉੱਚੀ ਮਮਟੀ ਤੋਂ ਬੈਠਾ ਆਵਾਜ਼ ਦੇ ਕੇ ਕਹਿੰਦੇ ਹਨ, ਤੁਹਾਡਾ ਭੁਲੇਖਾ ਕੱਢ ਦਿਆਂਗੇ, ਭੁਲੇਖਾ ਕੱਢ ਕੇ ਜਾਵਾਂਗੇ। ਆਪਣੀਆਂ ਅੱਖਾਂ ਦੇ ਸਾਹਮਣੇ ਪੁੱਤ ਤੋਰਨੇ ਨੇ, ਹੱਥਾਂ ਨਾਲ ਪੁੱਤ ਤੋਰਨੇ ਨੇ, ਅੱਖਾਂ ਸਾਹਮਣੇ ਪੁੱਤਾਂ ਨੂੰ ਸ਼ਹੀਦ ਹੁੰਦਿਆਂ ਤੱਕਣੇ। ਪਿਆਰਿਓ, ਬਾਪੂ ਕਹਿੰਦਾ ਮੈਂ ਜੈਕਾਰੇ ਲਾਉਣੇ ਨੇ, ਇਹ ਜਿਹੜੇ ਨਿਸ਼ਾਨ ਸਾਹਿਬ ਆ ਰਹਿੰਦੀ ਦੁਨੀਆ ਤੱਕ ਝੂਲਣ ਜੋਗੇ ਕਰ ਜਾਣੇ ਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਗੱਲ ਮੈਂ ਉੱਥੇ ਲੈ ਆਵਾਂ ਕਿ ਜ਼ਾਲਮਾਂ ਨੇ ਅੱਜ ਵੱਡਾ ਦਰਵਾਜ਼ਾ ਬੰਦ ਕਰ ਲਿਆ ਕਚਹਿਰੀ ਦਾ, ਉੱਥੇ ਆਈਏ। ਵੱਡਾ ਦਰਵਾਜ਼ਾ ਬੰਦ ਕਰਕੇ ਤੇ ਛੋਟਾ ਦਰਵਾਜ਼ਾ ਖੋਲ੍ਹ ਲਿਆ ਵੀ ਅੱਜ ਇਹਨਾਂ ਨੂੰ ਤਾਕੀ ਦਰਵਾਜ਼ੇ ਦੇ ਵਿੱਚੋਂ ਦੀ ਲੰਘਾਓ। ਗੱਲ ਤੇ ਹੈ ਵੀ ਸਿਰ ਝੁਕਾਉਣ ਦੀ, ਗੱਲ ਤੇ ਸਿਰ ਝੁਕਾਉਣ ਦੀ ਹੈ ਨਾ। ਚਲੋ ਜੇ ਸਾਡੇ ਕਹਿਣ ਨਾਲ ਐਦਾਂ ਸਿਰ ਨਹੀਂ ਝੁਕਾਉਂਦੇ, ਸਾਡੀਆਂ ਗੱਲਾਂ 'ਚ ਆ ਕੇ ਸਿਰ ਨਹੀਂ ਝੁਕਾਉਂਦੇ, ਤੇ ਫਿਰ ਤਾਕੀ ਦਰਵਾਜ਼ੇ ਦੇ ਵਿੱਚੋਂ ਦੀ ਲੰਘਾਓ। ਤੇ ਜਦੋਂ ਤਾਕੀ ਦਰਵਾਜ਼ੇ ਦੇ ਵਿੱਚੋਂ ਦੀ ਲੰਘਣਗੇ ਤੇ ਆਪਣਾ ਸਿਰ ਝੁਕਾਉਣਗੇ, ਥੱਲੇ ਨੂੰ ਕਰਨਗੇ। ਕਚਹਿਰੀ ਆਪਣੀ ਹੈ, ਬੰਦੇ ਆਪਣੇ ਨੇ, ਬਸ ਰੌਲਾ ਪਾ ਦਿਓ, ਸਿਰ ਝੁਕਾ ਦਿੱਤਾ, ਸਿਰ ਝੁਕਾ ਦਿੱਤਾ। ਨਾਲ ਕਹਿਣ ਲੱਗੇ, ਇਦਾਂ ਕਰਿਓ, ਜਿਹੜਾ ਛੋਟਾ ਨਾ ਉਹਨੂੰ ਅੱਗੇ ਕਰ ਲਿਓ ਤੇ ਜਿਹੜਾ ਵੱਡਾ ਨਾ ਉਹਨੂੰ ਪਿੱਛੇ ਕਰ ਲਿਓ। ਉਹਨਾਂ ਨੇ ਬਾਬਾ ਫਤਿਹ ਸਿੰਘ ਸਾਹਿਬ ਨੂੰ ਅੱਗੇ ਕਰ ਲਿਆ, ਬਾਬਾ ਜੋਰਾਵਰ ਸਿੰਘ ਸਾਹਿਬ ਜੀ ਨੂੰ ਪਿੱਛੇ ਕਰ ਲਿਆ। ਤੇ ਜਦੋਂ ਗੜ੍ਹੀ ਦੇ ਦਰਵਾਜ਼ੇ ਕੋਲ ਆਏ, ਵਾਹਿਗੁਰੂ, ਜਦੋਂ ਕਚਹਿਰੀ ਦੇ ਦਰਵਾਜ਼ੇ ਕੋਲ ਆਏ, ਵੱਡਾ ਦਰਵਾਜ਼ਾ ਬੰਦ, ਛੋਟਾ ਦਰਵਾਜ਼ਾ ਖੁੱਲ੍ਹਾ। ਉਹ ਹੁਣ ਧੋਖੇ ਨਾਲ ਸਿਰ ਝੁਕਾਉਣਾ ਚਾਹੁੰਦੇ ਨੇ, ਪਰ ਗੁਰੂ ਕਿਆਂ ਲਾਲਾਂ ਧੋਖੇ ਨਾਲ ਵੀ ਸਿਰ ਨਾ ਝੁਕਾਇਆ। ਉਹਨਾਂ ਆਪਣਾ ਸਿਰ ਉੱਚਾ ਕਰਕੇ, ਸਿਰ ਉੱਚਾ ਰੱਖ ਕੇ, ਆਪਣਾ ਪੈਰ ਚੁੱਕ ਕੇ ਤਾਕੀ ਦਰਵਾਜ਼ੇ ਦੇ ਵਿੱਚੋਂ ਦੀ ਜਦੋਂ ਕਚਹਿਰੀ 'ਚ ਰੱਖਿਆ, ਸਾਹਮਣੇ ਬੈਠੇ ਵਜ਼ੀਰ ਖਾਨ ਨੂੰ ਆਪਣਾ ਪੈਰ ਤੇ ਪੈਰ ਦੀ ਜੁੱਤੀ ਵਿਖਾਈ ਤੇ ਆਵਾਜ਼ ਦੇ ਕੇ ਦੋਵੇਂ ਸਾਹਿਬਜ਼ਾਦੇ ਕਚਹਿਰੀ 'ਚ ਖਲੋ ਕੇ ਕਹਿੰਦੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਲਾਲ ਹਾਂ, ਅਸੀਂ ਤਾਂ ਧੋਖੇ ਨਾਲ ਵੀ ਕਦੇ ਸਿਰ ਨਹੀਂ ਝੁਕਾਉਂਦੇ। ਯਾਦ ਰੱਖਿਓ ਜੀ, ਉਹਨਾਂ ਨੇ ਜ਼ਾਲਮਾਂ ਦੀ ਨਾ ਉਹਨਾਂ ਦੇ ਡਰ ਮੰਨੇ, ਨਾ ਉਹਨਾਂ ਦਾ ਲਾਲਚ ਕੋਈ ਮੰਨਿਆ, ਨਾ ਉਹਨਾਂ ਦੀ ਕੋਈ ਈਨ ਮੰਨੀ, ਨਾ ਉਹਨਾਂ ਦੀ ਕੋਈ ਈਨ ਮੰਨੀ। ਗੱਲ ਅਖੀਰ ਇੱਥੇ ਆਈ, ਸੁੱਚਾ ਨੰਦ ਵਰਗੇ ਕਹਿੰਦੇ ਕਹਿੰਦੇ ਵੀ ਸੱਪ ਦੇ ਬੱਚੇ ਹਨ। ਖਿੰਨ ਥੋੜ੍ਹਾ ਜਿਹਾ ਰੁਕਾਂ।